ਹਾਂਜੀ ਦੋਸਤੋ, ਅਕਸਰ ਦੀਵਾਲੀ ਦੀਆਂ ਸਫਾਈਆਂ ਦੇ ਦੌਰਾਨ ਆਪਾਂ ਨੂੰ ਘਰਾਂ 'ਚੋਂ ਬੜਾ ਕੁਝ ਪੁਰਾਣਾ ਦੇਖਣ ਨੂੰ ਮਿਲਦਾ ਹੈ ਨਾ। ਅਤੇ ਮੈਂ ਵੀ ਅੱਜ ਖੜ੍ਹਾ ਸੀ ਇੱਥੇ ਅਤੇ ਮਾਤਾ ਕੋਲੇ, ਮੈਂ ਦੇਖੀ ਜਾਂਦਾ ਸੀ ਸਮਾਨ, ਮੈਨੂੰ ਕਾਫੀ ਪੁਰਾਣਾ ਲੱਗਿਆ ਵੀ ਕੀ ਚੀਜ਼ ਕਿਵੇਂ ਹੈ ਨਾ। ਸੋ ਇਹ 'ਚ ਖਜ਼ਾਨੇ ਪੁਰਾਣੇ ਆ ਜਿਹੜੇ ਉਹ ਦੇਖਣ ਨੂੰ ਮਿਲਦੇ ਆ। ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਚੀਜ਼ਾਂ ਕੀ ਹੈ, ਪੁੱਛਦੇ ਹਾਂ ਆਪਾਂ ਮਾਤਾ ਨੂੰ ਹੈ ਨਾ।
ਹੂੰ।
ਕਾਫੀ ਪੁਰਾਣੀਆਂ ਆਈਟਮਾਂ, ਕਾਫੀ ਪੁਰਾਣੀਆਂ ਚੀਜ਼ਾਂ, ਇਹ ਪੁਰਾਣੀਆਂ ਪੇਟੀਆਂ ਅਲਮਾਰੀਆਂ 'ਚੋਂ ਹੀ ਇੱਥੇ ਆ ਸਕਦੀਆਂ।
ਸਕੂਟਰ ਵਾਲੀ ਦਰੀ ਹੈ, ਸਕੂਟਰ ਵਾਲੀ।
ਹਾਂ ਮਾਤਾ, ਕਿਵੇਂ ਹੋ?
ਠੀਕ ਠਾਕ ਜੀ, ਵਧੀਆ।
ਅੱਛਾ, ਆਹ ਇਹ ਕੀ ਹੈ ਮਾਤਾ, ਦਰੀ ਹੈ ਕਿ ਕੀ ਹੈ?
ਇਹ ਦਰੀ ਮੇਰੇ ਵਿਆਹ ਵੇਲੇ ਦੀ, ਸਕੂਟਰ ਵਾਲੀ।
ਅੱਛਾ, ਸਕੂਟਰ ਬਣਾਇਆ ਹੋਇਆ ਉੱਤੇ।
ਸਕੂਟਰ ਬਣਿਆ ਹੋਇਆ।
ਅੱਛਾ, ਉਦੋਂ ਸਕੂਟਰ ਫੇਮਸ ਹੁੰਦਾ ਸੀ ਹੈ ਨਾ।
ਤੇ ਹਾਂਜੀ ਹਾਂਜੀ।
ਬਜਾਜ ਚੇਤਕ ਤੇ ਆ ਬੜਾ ਬਣਾਇਆ ਯਾਰ, ਉਹਦਾ ਨਕਸ਼ਾ ਹੀ ਬੜਾ ਸੋਹਣਾ। ਇਹ ਆਪਦੇ ਹੈਂਡਮੇਡ ਹੈ ਜੀ ਇਹ?
ਹਾਂਜੀ ਹਾਂਜੀ।
ਤੁਸੀਂ ਬਣਾਈਆਂ ਹਨਾ ਇਹ?
ਹਾਂਜੀ।
ਦੇਖੋ, ਕਿਹੜੇ ਸੰਨ ਦੀਆਂ ਗੱਲਾਂ ਇਹ, ਕਿਹੜੇ ਸੰਨ 'ਚ ਵਿਆਹ ਹੋਇਆ?
ਛਿਆਸੀ।
ਛਿਆਸੀ 'ਚ, ਉੱਨੀ ਸੌ ਛਿਆਸੀ ਦੀਆਂ ਗੱਲਾਂ।
ਹਾਂਜੀ।
ਅੱਛਾ, ਤੇ ਸ਼ੌਂਕ ਨਾਲ ਬਣਾਈਆਂ ਸਾਰੀਆਂ ਚੀਜ਼ਾਂ ਹਨਾ, ਤੇ ਮਸ਼ੀਨਾਂ ਵੀ ਨਾ ਬਣਾ ਸਕਣ ਮੈਨੂੰ ਲੱਗਦਾ ਵੀ ਇਹੋ ਜਿਹੀ ਚੀਜ਼ ਤਾਂ।
ਹੂੰ।
ਸਕੂਟਰ ਵੀ ਦੇਖੋ ਤੁਸੀਂ, ਕਮਾਲ ਆ ਵੀ ਜਿਵੇਂ ਨਾ ਪੈਨਸਲ ਨਾਲ ਕੋਰਿਆ ਹੁੰਦਾ ਕਿਸੇ ਚੰਗੇ ਪੇਂਟਰ ਨੇ। ਬਹੁਤ ਸੋਹਣੀ ਚੀਜ਼ ਬਣਾਈ ਹੈ ਜੀ। ਅੱਛਾ, ਹਾਂ ਵੀ ਦਰੀਆਂ ਤੁਹਾਡੀਆਂ ਆਪਦੀਆਂ?
ਹੂੰ। ਇਹ ਵੀ ਦਰੀ ਹੈ।
ਇਹ ਵੀ ਹੈਂਡਮੇਡ ਬਣਾਈਆਂ ਹੋਈਆਂ ਤੁਹਾਡੀਆਂ ਉਹਨਾਂ ਟਾਈਮਾਂ 'ਚ।
ਹੂੰ। ਹਾਂਜੀ ਹਾਂਜੀ।
ਉਦੋਂ ਫਿਰ ਇਹ ਕੀ ਹੁੰਦਾ ਸੀ ਵੀ ਬਾਜ਼ਾਰ 'ਚੋਂ ਵੀ ਲੈ ਸਕਦੇ ਸੀ ਵੀ ਆਪਾਂ, ਇਹ ਐਂ ਕਿਉਂ ਹੁੰਦਾ ਸੀ ਵੀ ਆਪਾਂ ਘਰੇ ਹੀ ਬਣਾਉਂਦੀਆਂ ਸੀ ਤੁਸੀਂ?
ਬਸ ਉਦੋਂ ਸ਼ੌਕ ਹੁੰਦਾ ਸੀ।
ਸ਼ੌਂਕ ਹੁੰਦਾ ਸੀ।
ਹੂੰ, ਘਰੇ ਕੱਤ ਕੁੱਤ ਕੇ ਪਹਿਲਾਂ ਰੂੰ ਫਿਰ ਆਪੇ ਬਣਾਉਂਦੀਆਂ ਸੀਗੀਆਂ ਬੁੜੀਆਂ।
ਹੋਰ? ਹੂੰ। ਅੱਛਾ,
ਉਹ ਬਣਾਉਂਦੇ ਸੀ।
ਠੀਕ ਹੈ। ਇੱਕ ਵਿਹਾਰ ਹੁੰਦਾ ਸੀ ਘਰੇ ਚੀਜ਼ ਬਣਾਉਣ ਦਾ ਵੀ ਜ਼ਿਆਦਾ ਹੁੰਦਾ ਸੀਗਾ, ਕਿਉਂਕਿ ਹੋਰ ਫਿਰ ਬਾਹਰ ਅੰਦਰ ਦਾ ਤਾਂ ਕੋਈ ਹੁੰਦਾ ਹੀ ਨਹੀਂ ਸੀ ਇੰਨਾ ਉਦੋਂ ਵੀ ਉੱਥੇ ਜਾਣਾ, ਮੋਲ ਜਾਣਾ, ਉੱਥੇ ਜਾਣਾ।
ਘਰੇ ਬਣਾਉਣ ਦਾ ਜ਼ਿਆਦਾ ਹੁੰਦਾ ਸੀ ਬਾਹਰੋਂ। ਹਾਂਜੀ ਹਾਂਜੀ।
ਅੱਜ ਕੱਲ੍ਹ ਤਾਂ ਫਿਰ ਸਾਰਾ ਤੁਹਾਨੂੰ ਪਤਾ ਹੀ ਹੈ ਨਾ ਮਾਹੌਲ ਕਿਹੋ ਜਿਹੇ ਹੋਏ ਪਏ ਆ।
ਹੋਰ।
ਅੱਛਾ, ਇਹ ਸਾਰੀਆਂ ਦਰੀਆਂ ਤੁਹਾਡੀਆਂ ਆਪਦੀਆਂ ਬਣਾਈਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ।
ਲਾ ਬਣਾਇਆ ਹੋਇਆ ਮੋਰ ਤੇ ਪਿੱਛੇ ਆਹ ਬਣਾਈ ਹੋਈ ਹੈ ਕੋਈ ਹਨਾ ਝੌਂਪੜੀ ਬਣਾਈ ਹੋਈ ਹੈ, ਬਹੁਤ ਸੋਹਣੀ ਚੀਜ਼ ਹੈ।
ਝੌਂਪੜੀ। ਸਿਲੰਡਰ ਵਾਲਾ ਹੋ ਗਿਆ।
ਤੇ ਆਹ ਕੀ ਚੀਜ਼ ਹੈ ਮਾਤਾ, ਇੱਧਰ ਆ ਕੇ ਦੱਸੋ ਯਾਰ।
ਇਹ ਹੈਗੀ ਮੇਰੀ ਸੁਹਾਗ ਪਟਾਰੀ।
ਅੱਛਾ, ਸੁਹਾਗ ਪਟਾਰੀ। ਇਹ ਕੀ ਹੁੰਦਾ ਸੀ ਮਸਲਾ ਇਹ 'ਚ?
ਇਹਦੇ ਵਿੱਚ ਮੇਕਅਪ ਦਾ ਸਮਾਨ ਵਿਆਹ ਵੇਲੇ ਸਾਰਾ।
ਅੱਛਾ, ਇਹ ਵੀ ਉਨੀ ਪੁਰਾਣੀ ਹੈ, ਚਾਲੀ ਬਿਆਲੀ ਸਾਲ ਤੋਂ ਪਲੱਸ ਹੋ ਗਈ।
ਇਹ ਵੀ ਉਦੋਂ ਦੀ। ਹਾਂਜੀ ਹਾਂਜੀ।
ਅੱਛਾ, ਇਹ ਐਂ ਹੁੰਦੀ ਸੀਗੀ, ਜ਼ਰੂਰੀ ਹੁੰਦੀ ਸੀ ਇਹ ਵਿਆਹ 'ਚ ਦੇਣੀ ਹੈ। ਤੇ ਕਿੰਨ ਅੱਛਾ, ਸਹੁਰਿਆਂ ਵੱਲੋਂ ਹੁੰਦੀ ਸੀ।
ਹਾਂ, ਇੱਧਰ ਇਹ ਸਹੁਰਿਆਂ ਦੇ ਵੱਲੋਂ ਸੀਗੀ। ਹਾਂਜੀ।
ਤੇ ਉਹ ਦੇਖੋ ਵੀ ਚੀਜ਼ ਕਿੱਡੀ ਪਹਿਲਾਂ ਵਧੀਆ ਹੁੰਦੀਆਂ ਸੀ ਵੀ ਬਿਆਲੀ ਤਰਤਾਲੀ ਸਾਲ ਹੋ ਗਏ, ਆਹ ਸਾਰੀਆਂ ਚੀਜ਼ਾਂ ਲੋਕ ਲੂਕ ਉਵੇਂ ਪਏ ਹਨਾ।
ਹਾਂ, ਕੱਢੀ ਨਹੀਂ ਕਦੇ, ਉਵੇਂ ਪਈ ਹੈ ਵਿਚਾਰੀ, ਵਰਤੀ ਨਹੀਂ।
ਹਾਂ, ਤੇ ਆਹ ਕੀ ਚੀਜ਼ ਆ ਮਾਤਾ?
ਇਹ ਥੈਲੇ ਝੋਲੇ।
ਇਹ ਅੱਛਾ, ਝੋਲੇ ਹੁੰਦੇ ਸੀ ਇਹ ਪਹਿਲਾਂ ਸਮਾਨ ਸਮੂਨ ਲੈਣ ਜਾਣਾ ਜਿਵੇਂ ਉਹਨਾਂ 'ਚ ਹੈਂ।
ਪਹਿਲਾਂ ਦਿੰਦੇ ਸੀਗੇ। ਹਾਂਜੀ ਹਾਂਜੀ, ਆ ਟੁੱਕੇ ਹੀ ਫੇਕ ਕੇ।
ਅੱਛਾ, ਚੂਹੀ ਨੇ ਟੁੱਕਤਾ।
ਹੂੰ।
ਆਹ ਦੇਖੋ, ਇਹ ਸਾਰੇ ਇਹਨਾਂ 'ਚ ਜਾਂਦਾ ਕਿ ਸਮਾਨ ਲੈਣ, ਹਨਾ, ਸ਼ੌਂਕ ਨਾਲ ਬੂ- ਬੂਟੀਆਂ ਫੁੱਲਾਂ।
ਹਾਂਜੀ।
ਹੁਣ ਤਾਂ ਚੱਕਦਿਆਂ ਨੂੰ ਸ਼ਰਮ ਆਉਂਦੀ ਹੈ ਲੋਕਾਂ ਨੂੰ ਇਹ।
ਹੋਰ ਹੁਣ ਤਾਂ ਚੱਕਦੇ ਹੀ ਨਹੀਂ।
ਹੁਣ ਤਾਂ ਲਿਫਾਫੇ ਵੀ ਦੀ ਸਾਰਾ ਦਿਖਾਈ ਜਾਂਦੇ ਵੀ ਮੈਂ ਬਾਜ਼ਾਰ ਚੋਂ ਕੀ ਲੈ ਕੇ ਆਇਆ, ਪਰ ਆਹ ਚੱਕਣੇ ਔਖੇ ਲੱਗਦੇ ਆ।
ਹਾਂ।
ਤੇ ਆਹ ਪਰਾਤ ਪਿੱਤਲ ਹੈ।
ਪਰਾਤ ਸੀਗੀ ਪਿੱਤਲ ਦੀ।
ਪਹਿਲਾਂ ਸਾਰੇ ਭਾਂਡੇ ਪਿੱਤਲ ਦੇ ਹੁੰਦੇ ਸੀਗੇ,
ਕੜਾਹੀ ਵੀ ਸੀਗੀ ਪਿੱਤਲ ਦੀ, ਬਾਲਟੀ ਵੀ ਸੀਗੀ ਪਿੱਤਲ ਦੀ।
ਤੇ ਚਾਹ ਚੂ ਬਣਾਉਣ ਨੂੰ ਵੀ ਪਿੱਤਲ ਦੀ ਪਤੀਲੀ ਹੁੰਦੀ ਸੀ, ਹੈਂ?
ਚਾਹ ਬਣਾਉਣ ਵਾਲੀ, ਹਾਂ। ਆਹ ਪੱਖੀਆਂ।
ਸਾਰਾ ਪਿੱਤਲ ਹੁੰਦਾ ਸੀ। ਠੀਕ ਹੈ।
ਹਾਂਜੀ, ਇਹ ਪੱਖੀਆਂ ਪੱਖੀਆਂ ਸੀਗੀਆਂ, ਹਾਂਜੀ।
ਆਹ ਪੱਖੇ ਹੈ, ਇਹ ਵੀ ਤੁਹਾਡੇ ਮਤਲਬ ਹੱਥੀਂ ਬਣਾਏ ਹੋਏ ਹੁੰਦੇ ਸੀ ਇਹ?
ਇਹ ਹੱਥੀਂ ਬਣਾਈਆਂ ਹੋਈਆਂ।
ਅੱਛਾ, ਪੱਖੀਆਂ।
ਹਾਂਜੀ।
ਦੇਖੋ ਹਨਾ, ਕਲਰਫੁੱਲ ਤੇ ਡਿਜ਼ਾਈਨ ਡਿਜ਼ੂਨ ਪਾਉਣੇ ਹਨਾ। ਹੁਣ ਤਾਂ ਲੋਕਾਂ ਨੂੰ ਮੈਨੂੰ ਲੱਗਦਾ ਵੀ ਸੱਭਿਆਚਾਰਕ ਪ੍ਰੋਗਰਾਮਾਂ ਤੇ ਦੇਖਣ ਨੂੰ ਰਹਿ ਗਏ ਇਹ ਪੱਖੇ ਪੁੱਖੇ ਮੇਰੇ ਹਿਸਾਬ ਨਾਲ।
ਹਾਂ।
ਊਂ ਤਾਂ ਵੈਲਿਊ ਖਤਮ ਹੋ ਗਈ ਇਹਨਾਂ ਚੀਜ਼ਾਂ ਦੀ। ਸਾਰਾ ਪੁਰਾਣਾ ਹੈ ਨਾ ਮਸਲਾ ਇਹ। ਤੇ ਆਹ ਇੱਧਰ ਕੀ ਆ? ਆਹ
ਇਹ ਰਜਾਈਆਂ ਸੀ ਸ਼ਨੀਲ ਦੀਆਂ।
ਸ਼ਲੀਨ ਦੀਆਂ, ਇਹ ਵੀ ਇੰਨੀ ਪੁਰਾਣੀ ਆ?
ਇਹ ਵੀ ਉਦੋਂ ਦੀਆਂ।
ਇਹ ਲੱਗਦੀ ਐ ਵੀ ਨਵੀਂ ਹੁੰਦੀ ਹੈ ਜਿਵੇਂ ਹਨਾ।
ਬਸ ਇਹੀ ਪਈਆਂ ਵਿਚਾਰੀਆਂ, ਵਰਤਣ ਦੀ ਲੋ- ਕਦੇ ਲੋੜ ਨਹੀਂ ਪਈ। ਕਦੇ
ਹਾਂ, ਅੱਗੇ ਹੁੰਦਾ ਸੀ ਵੀ ਨਾਲ ਦੇਣਾ ਹੀ ਦੇਣਾ ਸਮਾਨ ਇੰਨਾ ਹਨਾ।
ਇੱਕ ਦੋ ਵਾਰ ਕੱਢੀਆਂ, ਫਿਰ ਬਸ ਪਈਆਂ ਹੀ।
ਅੱਛਾ, ਪਰ ਉਹ ਇੱਕ ਗੱਲ ਹੈ ਵੀ ਇਹ ਕਿੰਨੀ ਕੁਆਲਿਟੀ ਦੀ ਚੀਜ਼ ਹੈ ਵੀ ਬਿਆਲੀ ਤਰਤਾਲੀ ਸਾਲ ਮੈਨੂੰ ਨਹੀਂ ਲੱਗਦਾ ਇਹਨੂੰ ਦੇਖ ਕੇ, ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਅੱਜ ਸਵੇਰ 'ਚ ਹੀ ਲਿਆਂਦੀਆਂ ਹੁੰਦੀਆਂ, ਵੀ ਉਹੋ ਜਿਹੀਆਂ ਤਾਂ ਹੁਣ ਨਾ ਹੀ ਚੀਜ਼ਾਂ ਰਹਿ ਗਈਆਂ ਹਨਾ, ਨਾ ਹੀ ਉਹ ਕੁਆਲਿਟੀਆਂ ਰਹਿ ਗਈਆਂ।
ਹਾਂਜੀ, ਜਮਾਂ ਨਵੀਂ ਪਈ ਆ। ਹੂੰ ਹੂੰ। ਨਾ। ਇਹ ਤਾਂ ਹੈ।
ਲਓ, ਪੁਰਾਣਾ ਸਮਾਨ ਆ ਦੇਖੋ ਜੀ ਕਿੰਨਾ। ਇਹ ਜਦੋਂ ਆਪਾਂ ਅਕਸਰ ਪੁਰਾਣੀ ਸਫਾਈਆਂ ਕਰਦੇ ਹਾਂ ਹਨਾ, ਉਦੋਂ ਇਹ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਅਤੇ ਇਹੀ ਆਪਣਾ ਹੁਣ ਬਸ ਇੱਕ ਕਹਿਣ ਦਾ ਭਾਵ ਹੈ ਵੀ ਸੱਪ ਲੰਘ ਗਿਆ ਅਤੇ ਲੀਹਾਂ ਵਾਲੀ ਗੱਲ ਹੋ ਗਈ ਹੁਣ ਤਾਂ, ਵੀ ਆਪਾਂ ਨੂੰ ਜੇ ਥੋੜ੍ਹਾ ਬਹੁਤ ਜੋੜ ਸਕਦੇ ਹਾਂ ਨਾਲ ਕਿਸੇ ਨੂੰ, ਜਵਾਕਾਂ ਨੂੰ ਜਾਂ ਘਰੇ ਨਵੀਂ ਪੀੜ੍ਹੀ ਨੂੰ, ਤਾਂ ਇਹ ਚੀਜ਼ਾਂ ਜ਼ਰੂਰ ਦਿਖਾਓ, ਇਹਨਾਂ ਦੀ ਵੈਲਿਊ ਕੀ ਸੀ, ਕੀ ਸਮਾਂ ਸੀ, ਕੀ ਸਮੇਂ ਦੀ ਮੰਗ ਸੀ। ਅਤੇ ਇਹ ਅਮੀਰੀ ਅਮੀਰੀ ਸੀ ਅਸਲ ਦੇ ਵਿੱਚ ਇਹ ਇਹ ਅਸਲ ਦੇ ਵਿੱਚ ਉਹਨਾਂ ਟਾਈਮਾਂ ਦੀ ਅਮੀਰੀ ਸੀ, ਕਿਉਂਕਿ ਪਰਦਾ ਹੁੰਦਾ। ਅੱਜ ਵੀ ਤੁਸੀਂ ਆਹ ਦੇਖੋ ਝੋਲੇ ਨਾ, ਕੱਲ੍ਹ ਵੀ ਮੈਂ ਇੱਕ ਵੀਡੀਓ ਦੇਖੀ ਸੀ ਵੀ ਜਦੋਂ ਕਿਤੇ ਆਪਾਂ ਜਾਂਦੇ ਹਾਂ ਦੁਕਾਨ 'ਤੇ, ਅਗਲਾ ਜਿਹੜਾ ਟਰਾਂਸਪੇਰੈਂਟ ਹੁੰਦਾ ਜਿਵੇਂ ਆਏ ਇਹ ਜਿਹੇ ਲਿਫਾਫੇ 'ਚ ਪਾ ਕੇ ਆਪਾਂ ਨੂੰ ਸਮਾਨ ਦੇ ਦਿੰਦੇ ਆ। ਆਪਾਂ ਸਾਰੇ ਬਾਜ਼ਾਰ 'ਚ ਐਂ ਦਿਖਾਉਂਦੇ ਆਉਣੇ ਆ ਜਾਂ ਪਿੰਡ 'ਚ ਵੀ ਗਲੀ 'ਚ ਐਂ ਦਿਖਾਉਂਦੇ ਆਉਣੇ ਵੀ ਆਪਾਂ ਲੈ ਕੇ ਕੀ ਆਏ। ਅਤੇ ਇਹਦੇ 'ਚ ਭਾਵੇਂ ਤੁਸੀਂ ਕੁਛ ਵੀ ਲਿਆਓ, ਚਾਹੇ ਬੱਜਰੀ ਪਾ ਕੇ ਲਿਆਓ ਤਾਂ ਵੀ ਅਗਲੇ ਨੂੰ ਲੱਗੂ ਵੀ ਕੋਈ ਸਮਾਨ ਹੈ, ਚਾਹੇ ਸਾਰੀ ਪੈਸਿਆਂ ਦੀ ਭਰ ਕੇ ਲਿਆਓ ਬੈਂਕ 'ਚੋਂ ਤਾਂ ਵੀ ਅਗਲਾ ਕੋਈ ਸਮਾਨ ਹੈ ਨਾ। ਇਹ ਚੀਜ਼ਾਂ ਅੱਗੇ ਤੇ ਸ਼ੌਂਕ ਨਾਲ ਬਣਾਏ ਵੀ ਸ਼ੌਂਕ ਨਾਲ ਜਾਂਦੇ ਸੀ, ਕਿਉਂਕਿ ਦਿਖਾਵੇ ਲਈ ਨਹੀਂ ਵਰਤੇ ਜਾਂਦੇ ਸੀ, ਇਹ ਸ਼ੌਂਕ ਨਾਲ ਵਰਤੇ ਜਾਂਦੇ ਸੀ, ਤਾਂ ਕਰਕੇ ਬਣਾਏ ਵੀ ਸ਼ੌਂਕ ਨਾਲ ਜਾਂਦੇ ਸੀ। ਚਲੋ ਠੀਕ ਹੈ ਜੀ, ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ, ਪੁਰਾਣੀ ਵਿਰਸੇ ਵਾਲੀ ਗੱਲਬਾਤ ਹੈ। ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।